ਸਤਿ ਸ੍ਰੀ ਅਕਾਲ ਬਾਈ, ਤੁਹਾਨੂੰ ਨੀਲੀ ਰਾਵੀ ਦਾ ਕੰਡੇ ਵਾਲਾ ਸਾਹਣ ਦਿਖਾਉਂਦੇ ਆ। ਕੰਡੇ ਵਾਲਾ ਇਹਦਾ ਨਾਂ ਗਾ ਬਾਈ ਸਾਹਣ ਦਾ। ਤੇ ਬਾਈ ਲੌਂਗੋਵਾਲ ਤੋਂ ਨੇ, ਸਾਡੇ ਪਿੰਡ ਦੇ ਨਜ਼ਦੀਕ ਨੇ ਬਾਈ। ਤੇ ਇਹਨਾਂ ਲਵੇ ਬਾਈ ਨੀਲੀ ਰਾਵੀ ਦੀਆਂ ਚੌਵੀ ਤੋਂ ਪੱਚੀ ਮੱਝਾਂ ਨੇ, ਨੀਲੀ ਰਾਵੀ ਨਸਲ ਤੇ ਇਹ ਕੰਮ ਕਰਦੇ ਨੇ। ਤੇ ਬੜੀ ਠੰਡੀ ਸੀਲ ਇਹ ਜਿਹੜੀ ਨਸਲ ਆ। ਤੇ ਦੁੱਧ ਪੱਖੋਂ ਵੀ ਜਿਹੜੀਆਂ ਇਹਦੀਆਂ ਕੱਟੀਆਂ ਪਹਿਲੇ ਸੂਏ ਆਉਂਦੀਆਂ ਨੇ, ਉਹ ਵੀ ਬਾਈ ਨੇ ਦੱਸਿਆ ਵੀ ਸਤਾਰਾਂ ਅਠਾਰਾਂ ਲੀਟਰ ਜਿਹੜਾ ਪਹਿਲੇ ਸੂਏ ਦਾ ਦੁੱਧ ਇਹਦੀਆਂ ਕੱਟੀਆਂ ਦਾ ਰਹਿੰਦਾ ਗਾ। ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾਉਂਦੇ ਆ।
ਨਾ ਪੁੱਤ।
ਸਤਿ ਸ੍ਰੀ ਅਕਾਲ ਬਾਈ, ਕੀ ਨਾਮ ਹੈਗਾ ਜੀ ਆਪਣਾ?
ਸ੍ਰੀ ਅਕਾਲ ਬਾਈ। ਰਣਜੀਤ ਸਿੰਘ।
ਤੇ ਉਹ ਬਾਈ ਘਰੇ ਫਿਰ ਤੁਸੀਂ ਕਦੋਂ ਕਦੋਂ ਕੰਮ ਕਰਨ ਲੱਗੇ ਹੋ ਨੀਲੀ ਰਾਵੀ ਨਸਲ ਤੇ?
ਨੀਲੀ ਰਾਵੀ ਦਾ ਹੁੰਦਾ ਬਾਈ ਕਈ ਸਾਲ ਹੋ ਗਏ ਕਰਦੇ ਤਾਂ,
ਹੂੰ।
ਤੇ ਇਹ ਝੋਟਾ ਹੁਣ ਲੈਤਾ ਬਾਈ, ਹਲੇ ਮਹੀਨਾ ਡੇਢ ਮਹੀਨੇ ਆਇਆ।
ਅੱਛਾ, ਝੋਟਾ ਹੁਣ ਲੈਤਾ, ਠੀਕ ਆ।
ਹਾਂ, ਪਹਿਲਾਂ ਸਾਡੇ ਕੋਲ ਬੂਰਾ ਸੀਗਾ ਗੋਲਡਨ।
ਪਹਿਲਾਂ ਬੂਰਾ, ਉਹਦਾ ਨਾਂ ਗੋਲਡਨ ਸੀ, ਬੂਰਾ ਗੋਲਡਨ, ਠੀਕ ਆ।
ਹਾਂ, ਬੂਰਾ ਗੋਲਡਨ ਬਾਈ। ਹਾਂ ਜੀ।
ਉਹ ਝੋਟੇ ਦਾ ਕੀ ਰਿਕਾਰਡ ਰਿਹਾ ਬਾਈ?
ਉਹਦੀਆਂ ਕੱਟੀਆਂ ਮਤਲਬ ਕਿ ਸੂਣ ਵਾਲੀਆਂ ਨੇ ਬਈ, ਹੁਣ ਕੋਈ ਹੈਗੇ ਸੱਤ ਮਹੀਨਿਆਂ ਦੇ, ਕੋਈ ਅੱਠ ਮਹੀਨਿਆਂ ਦੇ ਗੱਭਣ।
ਅੱਛਾ, ਹਜੇ ਦੁੱਧ ਤੇ ਨਹੀਂ ਆਈਆਂ।
ਜਦੋਂ ਸੂਪੀਆਂ, ਹਾਂ, ਜਦੋਂ ਸੂਪੀਆਂ ਮਤਲਬ ਕਿ ਆਪਾਂ ਲਾਈਵ 'ਚ ਬਾਈ ਕਰਾਵਾਂਗੇ ਉਹਦੀ ਬਾਈ।
ਠੀਕ ਆ। ਇਹਦੀਆਂ ਕੱਟੀਆਂ ਤੁਸੀਂ ਦੱਸਿਆ ਨਾ ਮੈਨੂੰ ਪਹਿਲਾਂ,
ਇਹਦੀਆਂ ਸਤਾਰਾਂ ਲੀਟਰ ਤੋਂ ਸਟਾਰਟਿੰਗ ਆਪਣੇ ਕੋਲੇ ਵੀ ਘਰੇ ਕੱਟੀ ਹੈਗੀ ਆ।
ਪਹਿਲੇ ਸੂਏ ਦੀ
ਹਾਂ, ਪਹਿਲੇ ਸੂਏ ਸਤਾਰਾਂ ਲੀਟਰ ਆ, ਹੁਣ ਦੂਜੇ ਸੂਏ ਦਾ ਇੱਕੀ ਲੀਟਰ ਆ।
ਇੱਕੀ ਲੀਟਰ ਦੁੱਧ ਆ। ਹੈ, ਦੁੱਧ ਪੱਖੋਂ ਵੀ ਚੰਗਾ ਰਿਕਾਰਡ ਆ ਇਹਦਾ, ਹਨਾ?
ਹਾਂ ਬਾਈ, ਬਾਕੀ ਝੋਟੇ ਦੇ ਸਾਰੇ ਕੱਟੇ ਬਾਈ ਜਿੰਨੇ ਹੈਗੇ ਨੀਲੀ ਰਾਵੀ ਦੇ ਸਾਰੇ ਚੈਂਪੀਅਨ ਹੀ ਨੇ।
ਚੈਂਪੀਅਨ ਰਹੇ ਨੇ।
ਹਾਂ,
ਠੀਕ ਆ। ਇਹਦੇ ਬਾਪ ਦਾ ਕੀ ਨਾਂ ਗਾ ਬਾਈ?
ਇਹਦੇ ਬਾਪ ਦਾ ਨਾਮ ਬਾਈ ਲੰਡਾ, ਦਾਦੇ ਦਾ ਨਾਮ ਸੂਰਜ ਆ ਬਾਈ।
ਲੰਡਾ। ਤੇ ਇਹਦੇ ਤੁਸੀਂ ਦਾ ਦਾਦੇ ਦਾ ਸੂਰਜ ਹੈ, ਉਹ ਵੀ ਚੈਂਪੀਅਨ ਸੀ, ਹਨਾ?
ਹਾਂ ਬਾਈ, ਹਾਂ ਬਾਈ, ਹਾਂ।
ਇਹ ਕਿੱਥੋਂ ਕਿੱਥੋਂ ਚੈਂਪੀਅਨ ਰਿਹਾ ਬਾਈ?
ਇਹ ਜਗਰਾਵਾਂ ਵੀ ਰਿਹਾ, ਬਟਾਲੇ ਵੀ ਬਾਈ।
ਅੱਛਾ, ਦੋ ਕੰਪੀਟੀਸ਼ਨ ਲੜੇ ਨੇ ਨੇ। ਤੇ ਬਾਕੀ ਬਾਈ ਊਂ ਜੇ ਹੁਣ
ਹਾਂ, ਇਹਦੇ ਬੱਚੇ ਇਹਦੇ ਸਾਰੇ ਚੈਂਪੀਅਨ ਹੀ ਨੇ ਬਾਈ, ਜਿਵੇਂ ਸਟਾਰ ਵਨ ਵਾਲਾ ਅਲਬਕਸ ਹੋ ਗਿਆ, ਤਰਨਾਟ ਹੋ ਗਿਆ।
ਹੂੰ ਹੂੰ ਉਹ ਬਾਈ ਜਿਵੇਂ ਆਪਾਂ ਹੁਣ ਮੁਰ੍ਹਾ ਦੀ ਜਾਂ ਕੱਟੀ ਜਾਂ ਕੋਈ ਮੱਝ ਖਰੀਦਦਾ ਬੰਦਾ ਨਾ, ਤਾਂ ਇਹਦੀ ਨਿਸ਼ਾਨੀ ਕੀ ਹੁੰਦੀ ਆ ਬਾਈ?
ਹਾਂ ਬਾਈ,
ਨਸ ਇਹਦੀ ਆਪਣੇ ਵੀ ਆਹ ਜਿਹੜਾ ਜਿਵੇਂ ਮੱਥਾ ਚਿੱਟਾ ਹੋਵੇ, ਨੱਕ ਐ, ਇਹਦੇ ਬਾਰੇ ਦੱਸਿਓ ਮਾੜਾ ਜਿਹਾ ਵੀ ਕੀ ਨਿਸ਼ਾਨੀ ਹੁੰਦੀ ਹੈ ਇਹਦੀ।
ਉਹਨਾਂ ਬਾਈ ਉਹ ਐ ਵੀ ਝੋਟੇ ਦਾ ਜ਼ਿਆਦਾਤਰ ਬਾਈ ਆਹ ਸਿੰਗਲ ਹੱਡੀ ਹੁੰਦੀ ਆ ਬਈ, ਮਤਲਬ ਕਿ ਅਗਲੇ ਬੱਚੋਂ।
ਹੈਂ? ਅੱਛਾ, ਇਹ ਝੋਟੇ ਦੇ ਹੁੰਦੇ।
ਹਾਂ, ਜਿਹੜੀ ਨੀਲੀ ਰਾਵੀ ਦਾ ਹੈਗਾ, ਮੱਝ ਦਾ ਬੈਕ ਸਾਈਡ ਤੋਂ ਹੁੰਦੀ ਆ ਸਿੰਗਲ ਹੱਡੀ।
ਹਾਂ ਹਾਂ। ਅੱਛਾ, ਉਹ ਬੈਕ ਸਾਈਡ ਤੋਂ ਹੁੰਦੀ ਹੈ। ਹੈਂ, ਠੀਕ ਆ।
ਹਾਂ, ਉੱਥੇ
ਤੇ ਬਾਕੀ ਜਿਵੇਂ ਹੁਣ ਆ ਪੈਰ ਚਿੱਟੇ ਤੇ ਪੂਛ,
ਇਹ ਹੁਣ ਤਾਂ ਬਾਈ ਵਿੱਚ ਕਾਲੇ ਵਾਲੇ ਵੀ ਇਹਨਾਂ ਨੇ ਮਤਲਬ ਕਰਤੇ ਮਨਜ਼ੂਰ, ਪਹਿਲਾਂ ਇਹ ਹੁੰਦੇ ਚਾਰੇ ਪੈਰ ਚਿੱਟੇ ਬਾਈ।
ਪਹਿਲਾਂ ਚਾਰੇ ਪੈਰ ਚਿੱਟੇ ਹੁੰਦੇ ਸੀ, ਹੈਂ?
ਹਾਂ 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 ਬਾਈ, ਹੁਣ ਵਿੱਚ ਕਹੀ ਜਾਂਦੇ ਵੀ ਖੁੱਲੀ ਛੁੱਟੀ ਵੀ ਕਰਤੇ ਵੀ ਲੈ ਲਾ, ਜਿਵੇਂ ਦੋ
ਪੂਛ ਵੀ ਚਿੱਟੀ ਹੁੰਦੀ ਸੀ ਅੱਧੀ। ਠੀਕ ਆ। ਹੁਣ ਠੀਕ ਆ ਬਾਈ, ਬੂਰੀ ਬੂਰੀ ਵੀ ਇਹ ਚ ਆ ਜਾਂਦੀ ਨੀਲੀ ਰਾਵੀ ਚ,
ਬੂਰੀ ਵੀ ਆਉਂਦੇ ਆ ਨੀਲੀ ਰਾਵੀ ਚ, ਉਹ ਗੋਲਡਨ ਆਪਣੇ ਕੋਲ ਬਈ ਝੋਟਾ ਪਹਿਲਾਂ।
ਉਹ ਗੋਲਡਨ ਬੂਰਾ, ਹਨਾ?
ਹਾਂ ਬਾਈ,
ਠੀਕ ਆ। ਤੇ ਹੁਣ ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਇਹ ਨੀਲੀ ਰਾਵੀ ਨਸਲ ਮੱਝਾਂ ਤੇ?
ਸਾਨੂੰ ਹੋ ਗਿਆ ਬਾਈ ਛੇ ਸੱਤ ਸਾਲ।
ਛੇ ਸੱਤ ਸਾਲ ਹੋ ਗਏ ਹੈ।
ਹਾਂ
ਠੀਕ ਆ। ਤੇ ਹੁਣ ਇਹਨਾਂ ਦੀਆਂ ਜਿਹੜੀਆਂ ਕੱਟੀਆਂ ਤੁਹਾਡੇ ਲਵੇ ਆ ਆ ਗਈਆਂ, ਤਾਂ ਉਹਨਾਂ ਦਾ ਪਹਿਲੇ ਸੂਏ ਦਾ ਦੁੱਧ ਹੀ ਸਤਾਰਾਂ ਅਠਾਰਾਂ ਲੀਟਰ ਆ।
ਹਾਂ
ਹੈ, ਪਹਿਲੀ ਮੱਝ ਕਦੋਂ ਲਿਆਂਦੀ ਸੀ ਬਾਈ ਤੁਸੀਂ?
ਹਾਂ, ਸਤਾਰਾਂ ਕਿਲੋ ਦੁੱਧ ਆ ਬਾਈ ਪਹਿਲੇ।
ਹਾਂ, ਹੋ ਗਏ ਛੇ ਸੱਤ ਸਾਲ ਬਈ।
ਛੇ ਸੱਤ ਸਾਲ ਹੋ ਗਏ। ਠੀਕ ਆ। ਤੇ ਇਹ ਝੋਟਾ ਤੁਸੀਂ ਹੁਣ ਲੈਤਾ?
ਹਾਂ, ਇਹਨੂੰ ਡੇਢ ਕੁ ਮਹੀਨਾ ਹੋਇਆ ਬਈ ਆਪਣੇ।
ਇਹਦਾ ਸੀਮਨ ਤਿਆਰ ਆ?
ਹਾਂ, ਸੈਵਨ ਤਿਆਰ ਆ ਬਈ, ਹੁਣ ਆਪਣੇ ਲਵੇ ਆ।
ਹੁਣ ਲਵਿਆ ਹੈ?
ਹਾਂ, ਕੱਲ ਤੜਕੇ ਹਲੇ ਪਹੁੰਚੇ ਹਾਂ ਛੇ ਕੁ ਵਜੇ ਬਈ ਉਰੇ।
ਛੇ ਕੁ ਵਜੇ ਪਹੁੰਚਿਆ।
ਹਾਂ, ਕਰਨਾਲ ਤੋਂ ਉੱਥੋਂ।
ਕਿੰਨੇ ਦਾ ਟੀਕਾ ਇਹਦਾ?
ਇਹ ਆਪਣਾ ਫਾਰਮਰ ਵਾਸਤੇ ਬਈ ਚਾਰ ਸੌ ਰੁਪਏ ਦਾ।
ਚਾਰ ਸੌ ਰੁਪਏ ਦਾ।
ਜੇ ਡਾਕਟਰ ਨੇ ਮਤਲਬ ਕਿ ਸੌ ਟੀਕੇ ਨੂੰ ਇਕੱਠਾ ਲੈਣਾ ਲਾ ਲਿਆ, ਫਿਰ ਤਿੰਨ ਸੌ।
ਹੂੰ, ਫਿਰ ਤਿੰਨ ਸੌ ਰੁਪਏ ਦਾ। ਰਿਜ਼ਲਟ ਇਹਦਾ ਵਧੀਆ ਮਿੱਤਰੋ।
ਹਾਂ ਬਈ।
ਜੇ ਵੀ ਕਿਸੇ ਨੂੰ ਬਾਈ ਨੂੰ ਇਹਨਾਂ ਤੋਂ ਵੀ ਚਾਹੀਦਾ ਤਾਂ ਲੌਂਗੋਵਾਲ ਪਿੰਡ ਆ ਬਾਈਆਂ ਦਾ।
ਹਾਲੇ ਆਪਾਂ ਨੇ ਕਿਸੇ ਨੂੰ ਮਤਲਬ ਕਿ ਹੋਰ ਬਈ ਸੀਮਨ ਦਿੱਤਾ ਨਹੀਂ ਇਹਦਾ ਕਿਸੇ ਨੂੰ ਵੀ।
ਹੂੰ,
ਆਪਣੇ ਆ ਦੋਨੇ ਨੰਬਰ ਨੇ, ਇਹਨਾਂ ਤੇ ਕੰਟੈਕਟ ਕਰ ਸਕਦਾ ਬੰਦਾ।
ਠੀਕ ਹੈ। ਆਹ ਨੰਬਰ ਬਾਈ ਤੁਹਾਨੂੰ ਦਿਖਾਤੇ ਤੇ ਗੱਲਬਾਤ ਬਾਈਆਂ ਨਾਲ ਕਰ ਲਿਓ।
ਹਾਂ ਹਾਂ।
ਤੇ ਹਜੇ ਕਿਸੇ ਡਾਕਟਰ ਨੂੰ ਵੀ ਦਿੱਤਾ ਨਹੀਂ?
ਨਾ, ਮਤਲਬ ਕਿ ਇੱਕ ਦੋ ਬੰ- ਡਾਕਟਰਾਂ ਕੋਲ ਹੀ ਪਹੁੰਚੇ ਨੇ, ਮਤਲਬ ਸਪਲਾਇਰ ਨੂੰ ਨਹੀਂ ਕਿਸੇ ਨੂੰ ਦਿੱਤਾ ਬਈ ਹਲੇ।
ਅੱਛਾ, ਠੀਕ ਹੈ।
ਹਲੇ ਵੀ ਆਪਾਂ ਆਪਦੇ ਥਰੂ ਦੇਵਾਂਗੇ।
ਇਹਦਾ ਸੀਮਨ ਕਿੱਥੋਂ ਤਿਆਰ ਕਰਾਉਂਦੇ ਹੋ ਫਿਰ ਤੁਸੀਂ?
ਅਸੀਂ ਬਈ ਕਰਨਾਲ ਤੋਂ।
ਕਰਨਾਲ ਤੋਂ।
ਹਾਂ।
ਠੀਕ ਹੈ। ਤੇ ਬਾਕੀ ਬਈ ਗੱਲਬਾਤ ਬਾਈਆਂ ਨਾਲ ਫੋਨ ਤੇ ਕਰ ਲਿਓ, ਤੇ ਕਿਸੇ ਦਿਨ ਬਾਈਆਂ ਦੀ ਵੀਡੀਓ ਆਪਾਂ ਇਹਨਾਂ ਦੇ ਡਾਇਰੀ ਫਾਰਮ ਵੀ ਤੁਹਾਨੂੰ ਦਿਖਾਵਾਂਗੇ ਸਾਰਾ। ਉਦੋਂ ਸਾਰੀ ਗੱਲਬਾਤ ਤੁਹਾਨੂੰ ਇਹ ਝੋਟੇ ਬਾਰੇ ਤੇ ਮੱਝਾਂ ਬਾਰੇ ਪਤਾ ਲੱਗ ਜੂ। ਠੀਕ ਆ ਬਾਈ, ਧੰਨਵਾਦ ਤੁਹਾਡਾ।
ਠੀਕ ਹੈ, ਧੰਨਵਾਦ।